ਨਾ ਤੈਨੂੰ ਕਾਹਲੀ ਕਾਹਦੀ ਸੀ ਜਾਣ ਦੀ? ਮਾੜਾ ਮੋਟਾ ਅਕਲ ਤੋਂ ਕੰਮ ਲੈ ਲਿਆ ਕਰ।
ਆਪ ਤਾਂ ਤੁਸੀਂ ਟਲ ਕੇ ਬਾਹਰ ਨੂੰ ਚਲੇ ਗਏ, ਹੋਰ ਮੈਂ ਕਰਦੀ ਵੀ ਕੀ? ਮੰਮੀ ਉਹਨਾਂ ਨੇ ਦਵਾਈ ਇੰਨਾ ਪਾਤਾ ਸੀ ਮੇਰੇ ਤੇ।
ਪਾਤਾ ਸੀ ਤੇਰੇ ਤੇ ਦਵਾ। ਅਨਮੋਲ ਨੂੰ ਤਾਂ ਆਖੇ ਮੈਂ ਆਪਦੀ ਮਰਜ਼ੀ ਨਾਲ ਗਈ ਐ, ਹੁਣ ਮੈਨੂੰ ਕਹੀ ਜਾਂਦੇ ਦਵਾ ਪਾ ਲਿਆ ਸੀ।
ਫਿਰ ਤੁਸੀਂ ਐਂ ਵੀ ਦੇਖੋ ਨਾ, ਮੰਮੀ ਹੁਣ ਆਏ ਹੋਏ ਸੀ, ਉਹਨਾਂ ਸਾਹਮਣੇ ਤਾਂ ਕਹਿਣਾ ਹੀ ਸੀ। ਵਿਆਹ ਕਰਾ ਕੇ ਤਾਂ ਕੁੜੀ ਫਸ ਹੀ ਜਾਂਦੀ ਹੈ, ਕਦੀ ਪੇਕਿਆਂ ਦੀ ਸੁਣੋ, ਕਦੀ ਸਹੁਰਿਆਂ ਦੀ ਸੁਣੋ।
ਨਾ ਤੇਰੀ ਮੰਮੀ ਆਪਦੇ ਪੇਕਿਆਂ ਦੀ ਸੁਣਦੀ ਐ? ਉਹ ਵੀ ਤੇਰੇ ਡੈਡੀ ਦੀ ਸੁਣਦੀ ਐ।
ਉਹਨਾਂ ਦੀ ਤਾਂ ਹੁਣ ਉਮਰ ਹੋਈ ਪਈ ਹੈ। ਤੁਸੀਂ ਐ ਦੇਖੋ, ਕੈ ਸਾਲ ਹੋ ਗਏ ਮੰਮੀ ਨੂੰ ਇੱਥੇ ਰਹਿੰਦਿਆਂ ਨੂੰ, ਨਾਲੇ ਆਪਸ 'ਚ ਉਹਨਾਂ ਦੀ ਬਣਦੀ ਵੀ ਹੈ ਮੰਮੀ ਡੈਡੀ ਦੀ।
ਵੇਖ ਲੈ ਫਿਰ, ਦਿਮਾਗ ਤੋਂ ਕੰਮ ਲੈ ਲਿਆ ਕਰ, ਉਹਨਾਂ ਦੀ ਕਿੰਨੀ ਬਣਦੀ ਐ।
ਨਾ ਮੇਰੀ ਕਿਤੇ ਤੁਹਾਡੇ ਨਾਲ ਬਣਦੀ ਨਹੀਂ ਹੈਗੀ? ਤੁਸੀਂ ਉਹ ਨਹੀਂ ਮੇਰੀ ਗੱਲ ਮੰਨਦੇ ਹੈਗੇ। ਡਿੰਪਲ ਦਾ ਮੈਂ ਕੀ ਮਾੜਾ ਕਰਤਾ? ਮੈਂ ਤਾਂ ਉਹਦੇ ਬਾਰੇ ਹੀ ਸੋਚਦੀ ਆ, ਚੰਗਾ ਹੀ ਸੋਚਿਆ ਨਾਲੇ।
ਉਹ ਤੈਨੂੰ ਵੀਹ ਵਾਰੀ ਕਿਹਾ ਵੀ ਉਹ ਆਪਦੀ ਮਰਜ਼ੀ ਕਰਦੀ ਐ। ਅਸੀਂ ਪਾਲ ਪਲੋਸ ਕੇ ਐਡੀ ਵੱਡੀ ਕਰਤੀ, ਉਹ ਤਾਂ ਸਾਡੀ ਨਹੀਂ ਸੁਣਦੀ, ਤੇਰੀ ਕਿੱਥੋਂ ਸੁਣ ਲੂਗੀ?
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਕਿਸ ਮਿੱਟੀ ਦੀ ਬਣੀ ਹੈ ਜਿਹੜੀ ਕਿਸੇ ਦੀ ਗੱਲ ਹੀ ਨਹੀਂ ਮੰਨਦੀ। ਜੇ ਮੰਮੀ ਇੱਥੇ ਹੁੰਦੇ ਨਾ, ਇਹਨੂੰ ਆਪੇ ਸਮਝਾ ਲੈਂਦੇ।
ਉਹ ਮੰਮੀ ਨੇ ਵੀ ਬਥੇਰਾ ਜ਼ੋਰ ਲਾਇਆ, ਪਰ ਇਹ ਮਾਂ ਦੀ ਧੀ ਟਸ ਤੋਂ ਮਸ ਨਹੀਂ ਹੋਈ।
ਹੁਣ ਤੁਸੀਂ ਐਂ ਦੱਸੋ, ਮੰਮੀ ਨੇ ਕਦੋਂ ਆਉਣਾ? ਕਿੰਨੇ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ। ਘਰੇ ਆ ਕੇ ਵੇਖ ਲੈਣ ਘਰ 'ਚ ਚੱਲੀ ਕੀ ਜਾਂਦਾ ਹੈ।
ਉਹ ਹਜੇ ਨਹੀਂ ਆਉਂਦੀਗੀ। ਪਹਿਲਾਂ ਤਾਂ ਨਾਨੀ ਤੇ ਸੱਟ ਲੱਗ ਗਈ ਸੀ ਤੇ ਹੁਣ ਮਾਮੇ ਤੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ।
ਲਓ ਜੀ, ਕਰ ਲਓ ਗੱਲ। ਇੱਥੇ ਸਾਡੇ ਐਕਸੀਡੈਂਟ ਹੋਈ ਜਾਂਦੇ ਨੇ, ਮੰਮੀ ਜਾ ਕੇ ਉੱਥੇ ਬੈਠੀ ਹੈ। ਨਾਲੇ ਮੈਨੂੰ ਐਂ ਦੱਸੋ, ਮਾਮੀ ਉੱਥੇ ਹੈਗੀ ਤਾਂ ਹੈ ਦੇਖ ਰੇਖ ਕਰਨ ਨੂੰ। ਮੰਮੀ ਵੀ ਨਾ ਬਸ ਉਹੀ ਹੈ।
ਉਹ ਹੈਗੀ ਤਾਂ ਹੈ, ਉਹ ਜਦੋਂ ਡਿੰਪਲ ਦਾ ਕੋਰਸ ਕਰਾਇਆ ਸੀ ਨਾ, ਉਦੋਂ ਮਾਮੇ ਤੋਂ ਪੈਸੇ ਫੜੇ ਸੀ।
ਅੱਛਾ, ਤਾਂ ਹੀ ਫਿਰ ਅਗਲਾ ਝੇਪ 'ਚ ਕੰਮ ਲੈਂਦਾ ਹੈ। ਮੈਂ ਵੀ ਕਹਾਂ, ਮੰਮੀ ਆਪਣਾ ਘਰ ਛੱਡ ਕੇ ਉੱਥੇ ਕਾਹਤੋਂ ਬੈਠੀ ਹੈ?
ਬਸ ਹਰ ਪਾਸੇ ਫਸੇ ਬੈਠੇ ਆ, ਇਹਨੂੰ ਕੁਝ ਯਾਦ ਨਹੀਂ ਵੀ ਮੇਰੇ ਲਈ ਕੀ ਕੀਤਾ ਹੈ।
ਚਲੋ ਛੱਡੋ ਹੁਣ, ਜੋ ਕਿਸਮਤ 'ਚ ਹੋਇਆ ਨਾ ਉਹੀ ਮਿਲ ਜਾਣਾ, ਐਵੇਂ ਨਾ ਤੁਸੀਂ ਟੈਨਸ਼ਨ ਲਿਆ ਕਰੋ। ਮੈਂ ਦੇਖਾਂਗੀ ਇਹਨੂੰ ਸਮਝਾ ਕੇ ਕੀ ਕਹਿੰਦੀ ਹੈ। ਮੈਂ ਤਾਂ ਸਮਝਾ ਸਮਝਾ ਕੇ ਵੀ ਅੱਕ ਚੁੱਕੀ ਆ, ਹੁਣ ਤਾਂ ਮੇਰਾ ਨਾ ਇਹਦੇ ਨਾਲ ਗੱਲ ਕਰਨ ਨੂੰ ਦਿਲ ਵੀ ਨਹੀਂ ਕਰਦਾ।
ਚੱਲ ਦੇਖ ਲਈ ਜੇ ਸਮਝਦੀ ਐ ਤਾਂ, ਮੈਂ ਤਾਂ ਬਥੇਰਾ ਸਮਝਾ ਲਿਆ ਇਹਨੂੰ। ਚੱਲ ਹੁਣ ਐ ਕਰ, ਚਾਹ ਦੀ ਕੁੱਟ ਬਣਾ ਕੇ ਲੈ ਕੇ ਆ, ਫਿਰ ਮੈਂ ਖੇਤ ਜਾਣਾ।
ਬਣਾ ਦਿੰਦੀ ਆ ਚਾਹ ਦੀ ਘੁੱਟ। ਪਤਾ ਨਹੀਂ ਤੁਹਾਡੇ ਨਾਲ ਗੱਲ 'ਚ ਕਿਵੇਂ ਸਾਰਾ ਕੁਝ ਲੰਘੀ ਜਾਂਦਾ, ਘਰ 'ਚ ਚੱਲੀ ਕੀ ਜਾਂਦਾ ਇਹ ਤਾਂ ਦੇਖਦੇ ਨਹੀਂ।
ਕਿੱਥੇ ਲਹੂ ਪੀਤਾ ਇਹ ਕੁੜੀ ਨੇ।
ਹੋਰ ਡਿੰਪਲ, ਕੀ ਹਾਲ ਹੈ? ਕੀ ਕਰੀ ਜਾਂਦੀ ਹੈ?
ਵ ਵਧੀਆ ਭਾਬੀ, ਤੁਸੀਂ ਦੱਸੋ ਕਿਵੇਂ ਹੋ? ਮੈਂ ਠੀਕ ਹਾਂ।
ਅੱਛਾ, ਮੈਂ ਤਾਂ ਠੀਕ ਆ, ਤੂੰ ਤਾਂ ਮੇਰੇ ਕੋਲ ਆਈ ਨਹੀਂ, ਮੈਂ ਸੋਚਿਆ ਮੈਂ ਹੀ ਤੇਰੇ ਕੋਲ ਆ ਜਾ।
ਬਸ ਭਾਬੀ, ਕੱਪੜੇ ਤੈਅ ਲਾਉਂਦੀ ਸੀ ਨਾ, ਤਾਂ ਕਰਕੇ। ਹੋਰ ਤੁਸੀਂ ਦੱਸੋ, ਤੁਹਾਡੇ ਪਿੰਡ ਸਾਰੇ ਠੀਕ ਨੇ?
ਹਾਂ, ਪਿੰਡ ਤਾਂ ਸਾਰੇ ਠੀਕ ਨੇ। ਕਮਲੀਏ, ਤੂੰ ਤਾਂ ਮੈਨੂੰ ਉੱਥੇ ਜਾ ਕੇ ਫੋਨ ਵੀ ਨਹੀਂ ਕਰਿਆ ਹੈਗਾ ਵੀ ਮੈਂ ਕਿਵੇਂ ਆ ਕਿਵੇਂ ਨਹੀਂ। ਹਲੇ ਵੀ ਮੇਰੇ ਨਾਲ ਨਾਰਾਜ਼ ਹੈ?
ਨਹੀਂ ਭਾਬੀ, ਨਾਰਾਜ਼ਗੀ ਕਾਹਦੀ ਤੁਹਾਡੇ ਨਾਲ, ਬਸ ਵੈਸੇ ਹੀ ਘਰੇ ਕੰਮ ਬਹੁਤ ਹੁੰਦੇ ਨੇਗੇ ਤੇ ਮੈਂ ਇੱਕ ਟੈਨਸ਼ਨ ਜਿਹੀ 'ਚ ਚੱਲੀ ਜਾਂਦੀ ਸੀ।
ਵੇਖ ਡਿੰਪਲ, ਤੂੰ ਮੇਰੀ ਭੈਣਾਂ ਵਰਗੀ ਐ। ਬੇਸ਼ੱਕ ਮੈਂ ਪਹਿਲੇ ਤੇਰੇ ਨਾਲ ਬਹੁਤ ਗਲਤ ਕਰ ਰਹੀ ਸੀ ਆਪਣੇ ਭਰਾ ਨਾਲ ਰਿਸ਼ਤਾ ਕਰਾ ਕੇ, ਪਰ ਹੁਣ ਮੈਂ ਤੇਰੇ ਨਾਲ ਗਲਤ ਨਹੀਂ ਹੋਣ ਦਿੰਦੀ।
ਕੀ ਮਤਲਬ ਭਾਬੀ? ਮੈਂ ਕੁਝ ਸਮਝੀ ਨਹੀਂ, ਕੀ ਨਹੀਂ ਗਲਤ ਹੋਣ ਦਿੰਦੇ ਤੁਸੀਂ?
ਡਿੰਪਲ, ਮੈਂ ਵੀ ਇੱਕ ਕੁੜੀ ਆ। ਮੈਂ ਤੇਰੇ ਬਾਰੇ ਬਹੁਤ ਸੋਚਿਆ ਪਿੰਡ ਜਾ ਕੇ। ਜਿਹੜੇ ਮੋੜ ਤੇ ਅੱਜ ਤੂੰ ਖੜੀ ਐ ਨਾ, ਇਸ ਮੋੜ ਤੇ ਅੱਜ ਤੋਂ ਮੈਂ ਪੰਜ ਸਾਲ ਪਹਿਲਾਂ ਖੜੀ ਸੀ।
ਮਤਲਬ ਭਾਬੀ ਜੀ?
ਮਤਲਬ ਇਹ ਡਿੰਪਲ, ਵਿਆਹ ਤੋਂ ਪਹਿਲਾਂ ਮੈਂ ਇੱਕ ਮੁੰਡੇ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਹ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਇਸ ਕਰਕੇ ਮੇਰੇ ਘਰ ਦੇ ਮੰਨੇ ਨਹੀਂ ਤੇ ਮੇਰੇ ਘਰਦਿਆਂ ਨੇ ਮੇਰੇ ਤੋਂ ਬਿਨਾਂ ਪੁੱਛੇ ਤੇਰੇ ਬਾਈ ਨਾਲ ਰਿਸ਼ਤਾ ਪੱਕਾ ਕਰਤਾ।
ਸੱਚੀ ਭਾਬੀ? ਫਿਰ ਅੱਗੇ ਕੀ ਹੋਇਆ?
ਮੈਂ ਤੇ ਉਹ ਮੁੰਡੇ ਨੇ ਘਰੋਂ ਭੱਜਣ ਦੀ ਤਿਆਰੀ ਵੀ ਕਰ ਲਈ ਸੀ, ਕਿਉਂਕਿ ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸੀ ਸਕਦੇ।
ਅੱਛਾ ਭਾਬੀ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਅੱਗੇ?
ਤੇ ਜਿਸ ਹੋਟਲ ਵਿੱਚ ਅਸੀਂ ਬਹਿ ਕੇ ਕੌਫੀ ਪੀ ਰਹੇ ਸੀ ਤੇ ਬਹਿ ਕੇ ਭੱਜਣ ਦੀ ਤਿਆਰੀ ਕਰ ਰਹੇ ਸੀ, ਉਸੇ ਹੋਟਲ 'ਚ ਸਾਡੇ ਟੇਬਲ ਦੇ ਮਗਰ ਟੋਨੀ ਬੈਠਾ ਸੀ ਤੇ ਉਹਨੇ ਸਾਰੀ ਗੱਲ ਸੁਣ ਲਈ ਤੇ ਇਸ ਗੱਲ ਦਾ ਮੈਨੂੰ ਭੋਰਾ ਵੀ ਨਹੀਂ ਪਤਾ ਸੀ।
ਅੱਛਾ, ਫਿਰ ਕੀ ਹੋਇਆ ਭਾਬੀ? ਤੁਹਾਡੀ ਲਵ ਸਟੋਰੀ ਤਾਂ ਨਾ ਸੱਚੀ ਬਹੁਤ ਇੰਟਰਸਟਿਡ ਹੈ।
ਨਹੀਂ ਡਿੰਪਲ, ਅੱਗੇ ਸੁਣ ਅੱਗੇ ਕੀ ਹੋਇਆ। ਜਦੋਂ ਮੈਂ ਸਵੇਰੇ ਚਾਰ ਵਜੇ ਘਰੋਂ ਭੱਜਣਾ ਸੀ, ਅਸੀਂ ਇੱਕ ਪਿੰਡ ਦੇ ਮੋੜ 'ਤੇ ਇਕੱਠੇ ਹੋਣਾ ਸੀ ਤੇ ਟੋਨੀ ਉੱਥੇ ਪਹਿਲੇ ਹੀ ਮੁੰਡੇ ਲੈ ਕੇ ਪਹੁੰਚਿਆ ਹੋਇਆ ਸੀ। ਆਪ ਤਾਂ ਉੱਥੇ ਕਿਤੇ ਲੁੱਕ ਗਿਆ ਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਡੇ ਆਲੇ ਦੁਆਲੇ ਮੁੰਡਿਆਂ ਨੇ ਘੇਰਾ ਪਾ ਲਿਆ ਤੇ ਉਸੇ ਮੁੰਡੇ ਨੂੰ ਕੁੱਟਣ ਲੱਗ ਗਏ।
ਹੈਂ ਭਾਬੀ, ਫਿਰ ਕੀ ਹੋਇਆ ਸੀ?
ਹੋਣਾ ਕੀ ਸੀ ਡਿੰਪਲ, ਜਦੋਂ ਟੋਨੀ ਆਇਆ ਮੈਨੂੰ ਜ਼ਬਰਦਸਤੀ ਘਰੇ ਲੈ ਗਿਆ ਤੇ ਉਸੇ ਮੁੰਡੇ ਨੂੰ ਇਹਨੇ ਬਥੇਰਾ ਕੁਟਵਾਇਆ।
ਫਿਰ ਭਾਬੀ, ਫਿਰ ਉਹ ਮੁੰਡਾ ਹੁਣ ਕਿੱਥੇ ਹੋਊਗਾ ਤੇ ਉਹਦਾ ਵਿਆਹ ਹੋ ਗਿਆ ਹੋਊਗਾ ਭਲਾ?
ਵਿਆਹ ਕਿੱਥੇ ਡਿੰਪਲ, ਵਿਆਹ ਕਰਾਉਣ ਜੋਗੇ ਇਹਨਾਂ ਨੇ ਛੱਡਿਆ ਹੀ ਨਹੀਂ, ਹੁਣੇ ਮੁੜ ਕੇ ਵਿਆਹ ਹੀ ਨਹੀਂ ਕਰਵਾਇਆ।
ਭਾਬੀ, ਫਿਰ ਇਹ ਸਾਰੀ ਗੱਲ ਵੀਰੇ ਨੇ ਤੁਹਾਡੇ ਘਰੇ ਦੱਸੀ ਨਹੀਂ?
ਹੰ, ਘਰੇ ਇਹਨੂੰ ਤਾਂ ਸਿਰਫ ਇੱਕ ਬਹਾਨਾ ਮਿਲ ਗਿਆ ਸੀ। ਮੇਰੇ ਘਰੇ ਜਾ ਕੇ ਪਤਾ ਕੀ ਕਹਿੰਦਾ ਕਿ ਤੁਹਾਡੀ ਕੁੜੀ ਕਿਸ ਨਾਲ ਖੇ ਖਾਂਦੀ ਫਿਰਦੀ ਹੈ, ਮੈਂ ਨਹੀਂ ਵਿਆਹ ਕਰਾਉਣਾ ਇਹਦੇ ਨਾਲ, ਮੇਰਾ ਤਾਂ ਸਾਫ਼ ਜਵਾਬ ਹੈ।
ਅੱਛਾ ਭਾਬੀ, ਇੰਨੀ ਗੱਲ ਵੱਧ ਗਈ ਸੀ ਵਿਆਹ ਤੋਂ ਪਹਿਲਾਂ? ਸ਼ਾਇਦ ਮੈਨੂੰ ਇਸ ਕਰਕੇ ਨਹੀਂ ਪਤਾ ਕਿਉਂਕਿ ਉਸ ਟਾਈਮ ਮੈਂ ਹੋਸਟਲ 'ਚ ਸੀ ਨਾ।
ਹਾਂ ਡਿੰਪਲ, ਤੂੰ ਉਸ ਟਾਈਮ ਹੋਸਟਲ 'ਚ ਸੀਗੀ। ਬਸ ਫਿਰ ਮੰਮੀ ਨੇ ਇਹਦੀਆਂ ਬਹੁਤ ਮਿੰਨਤਾਂ ਕੱਢੀਆਂ ਕਿ ਸਾਡੀ ਕੁੜੀ ਇਹੋ ਜਿਹੀ ਨਹੀਂ ਹੈਗੀ। ਮੈਂ ਮੰਮੀ ਨੂੰ ਬਥੇਰਾ ਸਮਝਾਇਆ ਕਿ ਉਸ ਮੁੰਡੇ ਤੇ ਮੇਰੇ ਵਿੱਚ ਇਹੋ ਜਿਹਾ ਕੁਛ ਗਲਤ ਨਹੀਂ ਹੋਇਆ, ਅਸੀਂ ਸਿਰਫ ਪਿਆਰ ਕਰਦੇ ਆ ਦੋਹੇ ਜਾਣੇ ਤੇ ਵਿਆਹ ਕਰਾਉਣਾ ਚਾਹੁੰਦੇ ਆ। ਇਹਨੇ ਸਾਡੀ ਇੱਕ ਨਹੀਂ ਮੰਨੀ।
ਵੀਰੇ ਨੇ ਵੈਸੇ ਬਹੁਤ ਗਲਤ ਕੀਤਾ ਭਾਬੀ। ਤੇ ਫਿਰ ਤੁਹਾਡਾ ਵਿਆਹ ਕਿਵੇਂ ਹੋਇਆ ਅੱਗੇ?
ਇਹਨੇ ਸ਼ਰਤ ਰੱਖੀ ਸੀ ਪੰਜ ਲੱਖ ਦੀ ਤੇ ਇੱਕ ਮੋਟਰਸਾਈਕਲ ਦੀ, ਨਹੀਂ ਤਾਂ ਕਹਿੰਦਾ ਮੇਰਾ ਕੋਰਾ ਜਵਾਬ ਹੈ।
ਭਾਬੀ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਹੜਾ ਵੀ ਕੋਈ ਇਸ ਦੁਨੀਆ ਦੇ ਵਿੱਚ ਪਿਆਰ ਕਰਦਾ ਆ, ਉਹਦੀ ਕਹਾਣੀ ਭਲਾ ਅਧੂਰੀ ਕਿਉਂ ਰਹਿ ਜਾਂਦੀ ਆ? ਕਿਉਂ ਨਹੀਂ ਲੋਕ ਉਹਨਾਂ ਨੂੰ ਮਿਲਣ ਦਿੰਦੇ?
ਬਸ ਡਿੰਪਲ, ਇਹ ਤਾਂ ਸਦੀਆਂ ਤੋਂ ਰੀਤ ਚੱਲਦੀ ਆ ਰਹੀ ਹੈ ਕਿ ਜਿਹੜੇ ਪਿਆਰ ਕਰਦੇ ਨੇ ਉਹਨਾਂ ਦੀ ਕਹਾਣੀ ਅਧੂਰੀ ਰਹਿ ਜਾਂਦੀ ਹੈ। ਪਰ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ, ਮੈਂ ਤੇਰੀ ਕਹਾਣੀ ਅਧੂਰੀ ਨਹੀਂ ਰਹਿਣ ਦਿੰਦੀ। ਮੈਂ ਤੇਰਾ ਵਿਆਹ ਜ਼ਰੂਰ ਕਰਾਵਾਂਗੀ ਉਹਦੇ ਨਾਲ।
ਕਿਵੇਂ ਪਰ ਭਾਬੀ, ਕਿਵੇਂ ਹੋਊਗਾ ਇਹ ਸਭ?
ਤੇ ਇਸ ਗੱਲ ਦੀ ਟੈਨਸ਼ਨ ਬਿਲਕੁਲ ਨਾ ਲੈ, ਟਾਈਮ ਆਉਣ ਤੇ ਮੈਂ ਤੈਨੂੰ ਸਾਰੀ ਗੱਲ ਸਮਝਾਵਾਂਗੀ। ਚਲ ਆ ਜਾ, ਰੋਟੀ ਖਾ ਲਾ, ਤੂੰ ਵੀ ਭੁੱਖੀ ਹੋਣੀ ਕਿੰਨੇ ਟਾਈਮ ਦੀ।
ਚੰਗਾ ਭਾਬੀ, ਆਉਂਦੀ ਹਾਂ ਮੈਂ, ਤੁਸੀਂ ਚਲੋ।
ਆ ਜਾ।
ਪਤਾ ਹੀ ਨਹੀਂ ਸੀਗਾ ਕਿ ਭਾਬੀ ਨੇ ਵੀ ਆਪਣੀ ਲਾਈਫ 'ਚ ਇੰਨਾ ਕੁਝ ਦੇਖਿਆ ਆ। ਸ਼ਾਇਦ ਇਹਦਾ ਤਜਰਬਾ ਮੇਰੇ ਨਾਲੋਂ ਜ਼ਿਆਦਾ ਹੋਊਗਾ, ਮੈਨੂੰ ਕੋਈ ਚੰਗੀ ਸਲਾਹ ਦੇ ਸਕਦੀ ਆ, ਕਿਉਂਕਿ ਹਰ ਟਾਈਮ ਤਾਂ ਨਹੀਂ ਇਹ ਬੁਰੀ ਹੋ ਸਕਦੀ। ਔਰ ਬਾਕੀ ਜਿਵੇਂ ਦੀ ਗੱਲਾਂ ਇਹਨੇ ਸੁਣਾਈਆਂ ਨੇ, ਲੱਗਦਾ ਤਾਂ ਇਦਾਂ ਹੀ ਹੈ ਵੀ ਇਹਦੇ ਨਾਲ ਵੀ ਆਹ ਸਭ ਕੁਝ ਹੋਇਆ ਆ। ਚੱਲ ਇੱਕ ਵਾਰੀ ਇਹਦੀ ਗੱਲ ਸੁਣ ਕੇ ਵੀ ਦੇਖ ਲਾਂਗੇ ਕੀ ਸਲਾਹ ਦਿੰਦੀ ਹੈ ਇਹ।
ਹੋਰ ਭਾਬੀ, ਉੱਥੇ ਠੀਕ ਸੀ ਸਾਰੇ, ਮਾਸੜ ਹੋਣੀ, ਮਾਸੀ ਤੇ ਬਾਈ?
ਹਾਂ ਹਾਂ ਅਨਮੋਲ, ਉੱਥੇ ਸਾਰੇ ਠੀਕ ਸੀ। ਤੂੰ ਦੱਸ, ਤੂੰ ਠੀਕ ਹੈ?
ਬਸ ਵਧੀਆ ਭਾਬੀ, ਵਧੀਆ ਕੀਤਾ ਤੂੰ ਆ ਗਈ, ਮੈਨੂੰ ਤਾਂ ਰੋਟੀ ਪਾਣੀ ਵੀ ਨਹੀਂ ਟਾਈਮ ਤੇ ਮਿਲਦਾ ਸੀ।
ਰੋਟੀ ਪਾਣੀ ਟਾਈਮ ਨਾਲ ਨਹੀਂ ਮਿਲਦਾ ਸੀ? ਪਰ ਕਿਉਂ? ਡਿੰਪਲ ਘਰੇ ਹੈਗੀ ਤਾਂ ਸੀ।
ਉਹ ਘਰੇ ਤਾਂ ਹੈਗੀ ਸੀ ਭਾਬੀ, ਤੈਨੂੰ ਪਤਾ ਹੀ ਐ, ਇਹ ਤਾਂ ਮੈਨੂੰ ਚੱਜ ਨਾਲ ਬੁਲਾਉਂਦੀ ਤੱਕ ਨਹੀਂ। ਰੋਟੀ ਪਾਣੀ ਇਹਨੇ ਮੈਨੂੰ ਕਿੱਥੋਂ ਪੁੱਛਣਾ?
ਚਲ ਜੇ ਉਹ ਨਹੀਂ ਚੱਜ ਨਾਲ ਬੁਲਾਉਂਦੀ ਸੀ, ਉਹ ਨਾਰਾਜ਼ ਹੈ, ਤੂੰ ਤਾਂ ਬੁਲਾ ਲੈਂਦਾ ਉਹਨੂੰ।
ਬਥੇਰਾ ਜਾਨਾ, ਬਥੇਰਾ ਉਹਨੂੰ ਬੁਲਾਉਣਾ ਜਾ ਕੇ, ਪਰ ਮੇਰੀ ਗੱਲ ਹੀ ਨਹੀਂ ਸੁਣਦੀ। ਜਦੋਂ ਉਹਦੇ ਕੋਲ ਜਾਣਾ, ਕਹਿ ਦੂ ਮੇਰੇ ਕਮਰੇ ਚੋਂ ਬਾਹਰ ਵਗ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਤੇ ਫਿਰ ਹੁਣ ਬੰਦਾ ਕਿੱਧਰ ਨੂੰ ਜਾਵੇ ਭਾਬੀ, ਤੂੰ ਹੀ ਦੱਸ ਦੇ ਮੈਨੂੰ।
ਹਾਂ ਫਿਰ ਅਨਮੋਲ, ਡਿੰਪਲ ਵੀ ਆਪਣੀ ਥਾਂ ਤੇ ਬਿਲਕੁਲ ਸਹੀ ਹੈ। ਜਦੋਂ ਹਰ ਵਾਰੀ ਆਪਾਂ ਇੱਕੋ ਗੱਲ ਕਰੀ ਜਾਣੀ, ਉਹ ਵੀ ਵਿਚਾਰੀ ਅੱਕੀ ਪਈ ਹੈ, ਉਹ ਕੀ ਕਰੇ ਭਲਾ?
ਭਾਬੀ, ਹੁਣ ਹੋਰ ਫਿਰ ਕਿਹੜੀ ਗੱਲ ਕਰਾਂ? ਜੇ ਉਹ ਆਹ ਗੱਲ ਮੰਨੂਗੀ ਫੇਰ ਹੀ ਬੰਦਾ ਕੋਈ ਹੋਰ ਗੱਲ ਕਰੂ। ਮੈਂ ਵੀ ਅੱਕਿਆ ਪਿਆ, ਉਹ ਕੱਲੀ ਨਹੀਂ ਅੱਕੀ ਹੈਗੀ।
ਫਿਰ ਡਿੰਪਲ ਦਾ ਜਦੋਂ ਮਨ ਹੀ ਨਹੀਂ ਮੰਨਦਾ, ਫਿਰ ਆਪਾਂ ਉਹਨੂੰ ਕਿਉਂ ਤੰਗ ਕਰੀਏ?
ਉਹ ਮਨ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਭਾਬੀ। ਅਸੀਂ ਉਹਦੇ ਲਈ ਕੀ ਕੁਛ ਨਹੀਂ ਕੀਤਾ। ਬੰਦਾ ਇਹੀ ਗੱਲ ਸੋਚ ਲੈਂਦਾ ਵੀ ਇਹਨਾਂ ਨੇ ਮੇਰੇ ਬਾਰੇ ਇੰਨਾ ਕੁਝ ਸੋਚਿਆ, ਮੈਂ ਵੀ ਕੁਛ ਸੋਚ ਲਾਂ।
ਅਨਮੋਲ, ਇਸ ਗੱਲ ਦਾ ਫਿਰ ਅਹਿਸਾਨ ਥੋੜੀ ਕਰਨਾ ਹੈ, ਜੇ ਤੁਸੀਂ ਉਹਨੂੰ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ। ਮੰਨਿਆ ਉਹਦੇ ਮਾਪਿਓ ਨਹੀਂ ਹੈਗੇ, ਤਾਂ ਹੀ ਉਹ ਆਪਣੇ ਵੱਸ ਪਈ ਹੈ।
ਹੋ ਬਾ ਭਾਬੀ, ਤੂੰ ਵੀ ਉਹਨੂੰ ਵਿਚਾਰੀ ਕਹਿਣ ਲੱਗੀ। ਉਹ ਇਹੀ ਗੱਲ ਸੋਚ ਲਾ, ਉਹਦੇ ਕਰਕੇ ਤੇਰੇ ਘਰ ਵਾਲੀ ਦੀ ਕਮਾਈ ਕਿੰਨੀ ਖੂਚ ਗਈ ਐ। ਇਹ ਗੱਲ ਤਾਂ ਤੂੰ ਸੋਚਦੀ ਨਹੀਂ।
ਚੱਲ ਕੋਈ ਨਾ, ਜੇ ਉਹ ਤੇ ਤੁਸੀਂ ਖਰਚਾ ਕਰਤਾ, ਮੈਨੂੰ ਐਂ ਦੱਸ, ਜੇ ਤੇਰੀ ਸਕੀ ਭੈਣ ਹੁੰਦੀ, ਉਹ ਤੇ ਵੀ ਤਾਂ ਖਰਚਾ ਹੋਣਾ ਹੀ ਸੀਗਾ ਨਾ। ਦੱਸ ਹੁਣ ਮੈਨੂੰ।
ਗੱਲ ਉਹ ਨਹੀਂ ਭਾਬੀ, ਹੁਣ ਸਕੀ ਭੈਣ ਕਿੱਥੋਂ ਵਿੱਚ ਆ ਗਈ? ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਤੂੰ?
ਨਹੀਂ ਅਨਮੋਲ, ਮੈਂ ਆਪਣਾ ਘਰ ਖਰਾਬ ਹੋਣ ਤੋਂ ਬਚਾ ਰਹੀ ਹਾਂ, ਹੋਰ ਕੋਈ ਗੱਲ ਨਹੀਂ।
ਉਹ ਘਰ ਖਰਾਬ ਹੋਣ ਵਾਲੀ ਕਿਹੜੀ ਗੱਲ ਐ? ਜਦੋਂ ਵਿਆਹ ਨੂੰ ਮੈਂ ਮੰਨ ਗਿਆ, ਸਾਰੇ ਮੰਨੇ ਬੈਠੇ ਆ, ਫਿਰ ਉਹ ਕਿਉਂ ਅੜੀਆਂ ਕਰਦੀ ਐ?
ਅਨਮੋਲ, ਉਹ ਕੁੜੀ ਹੈ ਤੇ ਕੁੜੀਆਂ ਆਪਣੇ ਬਾਰੇ ਨਾ ਸੌ ਕੁਝ ਸੋਚਦੀਆਂ ਨੇ।
ਹਾਂ, ਅੱਜ ਤਾਂ ਜਿਵੇਂ ਮਾੜਾ ਸੋਚਦੇ ਆ, ਓਏ ਅਸੀਂ ਉਹਦਾ ਬਥੇਰਾ ਚੰਗਾ ਸੋਚਦੇ ਆ ਵੀ ਚੱਲ ਸੈੱਟ ਹੋ ਜੂਗੀ, ਨਾਲ ਮੈਂ ਵੀ ਸੈੱਟ ਹੋ ਜੂ, ਪਰ ਉਹਨੇ ਤਾਂ ਮੰਨਣੀ ਨਹੀਂ ਗੱਲ ਕਿਸੇ ਦੀ।
ਅਨਮੋਲ, ਜੋ ਆਪਾਂ ਸੋਚਦੇ ਹੁੰਨੇ ਆ ਨਾ, ਕੁੜੀਆਂ ਉਸ ਤੋਂ ਵੀ ਗਾਹਾਂ ਤੋਂ ਸੋਚਦੀਆਂ ਹੁੰਦੀਆਂ ਨੇ। ਉਹ ਵੀ ਨਹੀਂ ਚਾਹੁੰਦੀਆਂ ਕਿ ਸਾਡਾ ਮਾੜਾ ਹੋਵੇ।
ਭਾਬੀ, ਮਾੜਾ ਤਾਂ ਅਸੀਂ ਵੀ ਨਹੀਂ ਚਾਹੁੰਦੇ। ਹੁਣ ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਜਦੋਂ ਤੂੰ ਇੱਥੇ ਆਈ ਗਈ ਐ, ਹੁਣ ਉਹਨੂੰ ਤੂੰ ਮਨਾਏਂਗੀ। ਤੇਰੇ ਕੋਲ ਇੱਕ ਦਿਨ ਦਾ ਟਾਈਮ ਆ, ਚਾਹੇ ਜ਼ਬਰਦਸਤੀ ਕਰ, ਚਾਹੇ ਕੁਛ ਮਰਜ਼ੀ ਕਰ, ਮੈਨੂੰ ਉਹਦੀ ਹਾਂ ਚਾਹੀਦੀ ਐ, ਸਿਰਫ ਹਾਂ। ਸੁਣ ਗਿਆ ਭਾਬੀ ਤੈਨੂੰ?
ਹੂੰ ਜ਼ਬਰਦਸਤੀ ਤਾਂ ਤੁਹਾਨੂੰ ਦੋਹਾਂ ਭਰਾਵਾਂ ਨੂੰ ਆਉਂਦੀ ਹੈ ਕਰਨੀ। ਕੋਈ ਨਾ, ਮੈਂ ਡਿੰਪਲ ਨਾਲ ਇਹ ਗਲਤ ਸਟੈਪ ਨਹੀਂ ਹੋਣ ਦਿੰਦੀ। ਦੇਖੀ ਚੱਲ ਅੱਗੇ ਅੱਗੇ ਬਣਦਾ ਕੀ ਹੈ।
ਮੈਂ ਤਾਂ ਹੁਣ ਤੱਕ ਅਨਮੋਲ ਨੂੰ ਇੰਨਾ ਸਹੀ ਸਮਝਦੀ ਆਈ ਕਿ ਮੇਰਾ ਭਾਈ ਆ ਤੇ ਮੇਰਾ ਸਾਥ ਦਊਗਾ, ਪਰ ਸੋਚਿਆ ਨਹੀਂ ਸੀ ਹੁਣ ਜੋ ਉਹਦੀਆਂ ਗੱਲਾਂ ਸੁਣੀਆਂ ਨਾ ਮੈਂ, ਸੱਚੀ ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਇਸ ਭਾਈ ਭੈਣ ਦੇ ਰਿਸ਼ਤੇ ਤੋਂ ਕਿ ਉਹ ਵੀ ਵਿਆਹ ਕਰਾਉਣਾ ਚਾਹੁੰਦਾ ਸੀ ਇੱਕ ਬਾਹਰ ਜਾਣ ਦੇ ਲਾਲਚ ਚ ਆ ਕੇ। ਕਮਲੀ ਸੀ ਮੈਂ ਵੀ, ਜੋ ਹੁਣ ਤੱਕ ਇਹੀ ਸੋਚੀ ਗਈ ਵੀ ਨਹੀਂ, ਸਾਰੀ ਦੁਨੀਆ ਇੱਕ ਪਾਸੇ ਤੇ ਮੇਰਾ ਭਰਾ ਇੱਕ ਪਾਸੇ, ਜਿਹੜਾ ਹਰ ਟਾਈਮ ਮੇਰਾ ਸਾਥ ਦਊਗਾ। ਪਰ ਐ ਨਹੀਂ ਸੀ ਪਤਾ ਵੀ ਅਸਲ ਦੇ ਵਿੱਚ ਇਹੀ ਭਾਈ ਮੈਨੂੰ ਖਾ ਰਿਹਾ, ਮੈਨੂੰ ਬਰਬਾਦ ਕਰਨ ਤੇ ਲੱਗਿਆ ਹੋਇਆ ਵਾ।
ਡਿੰਪਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮੇਰੇ ਕੋਲ ਅਨਮੋਲ ਆਇਆ ਸੀ।
ਹਾਂ ਭਾਬੀ, ਪਤਾ ਮੈਨੂੰ ਤੁਹਾਡੇ ਕੋਲ ਅਨਮੋਲ ਆਇਆ ਸੀ, ਮੈਂ ਦੇਖਿਆ ਵੀ ਸੀ ਤੇ ਸਭ ਸੁਣਿਆ ਵੀ ਸੀ।
ਵੇਖ ਡਿੰਪਲ, ਹੁਣ ਤਾਂ ਤੈਨੂੰ ਪਤਾ ਲੱਗ ਗਿਆ ਨਾ, ਮੈਂ ਤੇਰੇ ਬਾਰੇ ਕੁਝ ਗਲਤ ਨਹੀਂ ਸੋਚਦੀ। ਆਖਿਰਕਾਰ ਮੈਂ ਵੀ ਇੱਕ ਕੁੜੀ ਹਾਂ ਤੇ ਤੇਰੀ ਥਾਂ ਤੇ ਮੈਂ ਵੀ ਕਿਸੇ ਦਿਨ ਖੜੀ ਸੀ। ਹੁਣ ਮੈਂ ਤੇਰੇ ਨਾਲ ਕੁਝ ਗਲਤ ਨਹੀਂ ਹੋਣ ਦਿੰਦੀ।
ਭਾਬੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਤੁਸੀਂ ਮੇਰੇ ਨਾਲ ਖੜੇ ਹੋ, ਪਰ ਕਦੇ ਮੈਂ ਇਹ ਨਹੀਂ ਸੀ ਸੋਚਿਆ ਕਿ ਮੈਨੂੰ ਪਾਲ ਪੋਸ ਕੇ ਇੰਨਾ ਵੱਡਾ ਕਰਕੇ ਤੇ ਫਿਰ ਇਹੀ ਪਰਿਵਾਰ ਇੱਕ ਦਿਨ ਇੰਨਾ ਸਵਾਰਥੀ ਨਿਕਲ ਜੂਗਾ।
ਤੂੰ ਤਾਂ ਡਿੰਪਲ ਸਿਰਫ ਅਨਾਥ ਸੀ, ਮੈਂ ਤਾਂ ਆਪਣੇ ਮਾਪਿਆਂ ਦੀ ਸਕੀ ਧੀ ਸੀ ਨਾ, ਫਿਰ ਮੇਰੇ ਨਾਲ ਐਵੇਂ ਕਿਉਂ ਹੋਇਆ?
ਇਹੀ ਤਾਂ ਕਮੀ ਆ ਭਾਬੀ ਸਾਡੇ ਸਮਾਜ 'ਚ, ਕੁੜੀਆਂ ਕਦੇ ਵੀ ਇੰਨੀ ਗਲਤ ਨਹੀਂ ਹੁੰਦੀ ਜਿੰਨੀਆਂ ਉਹ ਬਣਾ ਦਿੱਤੀਆਂ ਜਾਂਦੀਆਂ ਨੇ।
ਹਾਂ ਡਿੰਪਲ, ਹਜੇ ਵੀ ਮਾਪੇ ਛੋਟੀ ਸੋਚ ਲੈ ਕੇ ਬੈਠੇ ਨੇ, ਪੂਰੀ ਗੱਲ ਵੀ ਨਹੀਂ ਸੁਣਦੇ ਤੇ ਪਿਆਰ ਕਰਨ ਵਾਲਿਆਂ ਨੂੰ ਦੋ ਮਿੰਟਾਂ 'ਚ ਵੱਖ ਕਰ ਦਿੰਦੇ ਨੇ।
ਪਰ ਭਾਬੀ, ਪਿਆਰ ਕਰਨਾ ਕੋਈ ਗੁਨਾਹ ਤਾਂ ਨਹੀਂ?
ਨਹੀਂ ਡਿੰਪਲ, ਇਹ ਤਾਂ ਰਾਜੇ ਰਾਣੀਆਂ ਤੋਂ ਚੱਲਦਾ ਆ ਰਿਹਾ। ਪਿਆਰ ਤਾਂ ਜ਼ਿੰਦਗੀ ਦਾ ਉਹ ਸਮੁੰਦਰ ਹੈ ਜਿਹਦੇ 'ਚ ਦੋ ਜਿਸਮ ਤੈਰ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖਦੇ ਨੇ, ਤੇ ਜੇ ਇਹਨਾਂ ਦੇ ਪਿਆਰ ਨੂੰ ਕੋਈ ਵੱਖ ਕਰ ਦੇ, ਤੈਨੂੰ ਪਤਾ ਇਹਨਾਂ ਦਾ ਕੀ ਹਾਲ ਹੁੰਦਾ? ਇਹਨਾਂ ਦਾ ਹਾਲ ਉਹ ਹੁੰਦਾ ਜਦੋਂ ਇੱਕ ਮੱਛੀ ਬਿਨਾਂ ਪਾਣੀ ਤੋਂ ਤੜਫ ਤੜਫ ਕੇ ਮਰਦੀ ਹੈ ਨਾ, ਉਹ ਹਸ਼ਰ ਹੁੰਦਾ ਇਹਨਾਂ ਦਾ।
ਤੇ ਭਾਬੀ, ਜੇ ਮੇਰੇ ਨਾਲ ਵੀ ਐ ਹੋਇਆ ਫਿਰ ਮੈਂ ਕੀ ਕਰਾਂਗੀ? ਨਾਲੇ ਤੁਹਾਨੂੰ ਤਾਂ ਪਤਾ ਹੀ ਆ, ਹੁਣ ਅਨਮੋਲ ਤੁਹਾਨੂੰ ਵਾਰਨਿੰਗ ਦੇ ਕੇ ਗਿਆ ਆ।
ਦੇਖ ਡਿੰਪਲ, ਕੁੜੀ ਆਪਣੀ ਮਰਜ਼ੀ ਨਾਲ ਹਰੇਕ ਫੈਸਲੇ ਲੈ ਸਕਦੀ ਹੈ, ਪਰ ਉਹ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਵਾ ਸਕਦੀ।
ਭਾਬੀ, ਤਾਂ ਹੀ ਤਾਂ ਡਰ ਲੱਗਦਾ ਮੈਨੂੰ, ਬਣੂਗਾ ਕੀ ਮੇਰਾ? ਪਲੀਜ਼ ਤੁਸੀਂ ਕੁਛ ਕਰੋ ਨਾ ਭਾਬੀ।
ਡਿੰਪਲ, ਤੂੰ ਡਰ ਨਾ, ਮੈਂ ਤੇਰੇ ਨਾਲ ਆ, ਤੂੰ ਭਰੋਸਾ ਰੱਖ। ਤੇਰੇ ਕੋਲ ਅੱਜ ਦੀ ਰਾਤ ਹੀ ਹੈ ਬਸ।
ਠੀਕ ਹੈ ਭਾਬੀ, ਤੁਹਾਡੇ ਤੇ ਹੀ ਭਰੋਸਾ ਆ ਬਸ ਮੈਨੂੰ। ਸਮਝ ਹੀ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਕੀ ਨਾ। ਜਿਨ੍ਹਾਂ ਤੇ ਭਰੋਸਾ ਕੀਤਾ ਸੀ ਨਾ, ਸਾਰਿਆਂ ਨੇ ਮੇਰਾ ਭਰੋਸਾ ਤੋੜਿਆ ਆ। ਭਾਬੀ, ਇੱਕ ਤੂੰ ਹੀ ਆਖਰੀ ਰਹਿ ਗਈ ਆ ਜਿਹਨੂੰ ਮੈਂ ਹੁਣ ਜਾ ਕੇ ਸਮਝਿਆ ਆ, ਜਾਂ ਸ਼ਾਇਦ ਤੈਨੂੰ ਹੁਣ ਮੇਰੀ ਸਮਝ ਲੱਗਣ ਆਈ ਆ। ਇਸ ਕਰਕੇ ਮੇਰਾ ਪਲੀਜ਼ ਸਾਥ ਦੇਈਂ, ਨਹੀਂ ਤਾਂ ਮੈਂ ਹਾਰ ਜਾਵਾਂਗੀ ਆਪਣੀ ਜ਼ਿੰਦਗੀ ਦੇ ਵਿੱਚ, ਹਾਰ ਜਾਵਾਂਗੀ ਮੈਂ।
ਡਿੰਪਲ, ਆਹ ਲੈ ਤੇਰਾ ਸ਼ਗਨ।
ਭਾਬੀ, ਆਹ ਸਭ ਕਿਉਂ ਕਰ ਰਹੇ ਹੋ ਤੁਸੀਂ?
ਡਿੰਪਲ, ਇਹ ਤਾਂ ਸ਼ਗਨਾਂ ਦਾ ਸੂਟ ਹੈ, ਤੇ ਜੇ ਤੇਰੀ ਇਸ ਘਰ 'ਚ ਡੋਲੀ ਉੱਠਦੀ ਤਾਂ ਵੀ ਤਾਂ ਮੈਂ ਤੈਨੂੰ ਸ਼ਗਨਾਂ ਦਾ ਸੂਟ ਦੇਣਾ ਹੀ ਸੀ। ਪਹਿਲਾਂ ਦੇ ਤਾਂ ਹੁਣ ਦੇ ਤਾਂ ਇੱਕੋ ਗੱਲ ਹੈ। ਇਹ ਤਾਂ ਮੇਰੇ ਵੱਲੋਂ ਹੱਕ ਬਣਦਾ ਸੀ, ਤੈਨੂੰ ਖਾਲੀ ਥੋੜੀ ਮੋੜਨਾ ਸੀ ਮੈਂ।
ਉਹ ਤਾਂ ਤੁਹਾਡੀ ਗੱਲ ਮੰਨਦੀ ਹਾਂ ਭਾਬੀ ਵੀ ਤੁਸੀਂ ਮੈਨੂੰ ਖਾਲੀ ਨਹੀਂ ਸੀ ਮੋੜਨਾ, ਪਰ ਭਾਬੀ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਵੀ ਤੁਸੀਂ ਮੇਰਾ ਇੰਨਾ ਕਰੋਗੇ। ਸੱਚੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਬੀ ਕਿ ਤੁਸੀਂ ਮੇਰਾ ਪਿਆਰ ਮੇਰੀ ਝੋਲੀ ਪਾਤਾ।
ਡਿੰਪਲ, ਇਹ ਮੈਨੂੰ ਵੀ ਪਤਾ ਹੈ, ਜਿਹੜੇ ਮੁੰਡੇ ਨੂੰ ਤੂੰ ਪਿਆਰ ਕਰਦੀ ਹੈ ਨਾ, ਉਹ ਮੁੰਡਾ ਸਾਊ ਤੇ ਸਧਾਰਨ ਫੈਮਿਲੀ ਚੋਂ ਬਿਲੋਂਗ ਕਰਦਾ ਹੈ, ਤੇ ਮੈਂ ਉਹਦੀ ਫੈਮਿਲੀ ਨੂੰ ਵੀ ਮਿਲੀ ਹਾਂ, ਬਹੁਤ ਵਧੀਆ ਪਰਿਵਾਰ ਹੈ। ਇਹ ਮੈਂ ਤੈਨੂੰ ਬਿਨਾਂ ਦੱਸੇ ਮਿਲਣ ਚਲੀ ਗਈ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ, ਪਰ ਮੈਨੂੰ ਯਕੀਨ ਹੈ ਤੂੰ ਉਸ ਮੁੰਡੇ ਨਾਲ ਬਹੁਤ ਖੁਸ਼ ਰਹੇਂਗੀ।
ਭਾਬੀ ਸੱਚੀ ਦੱਸਾਂ, ਤੁਸੀਂ ਅੱਜ ਮੇਰਾ ਦਿਲ ਜਿੱਤ ਲਿਆ ਤੇ ਮੇਰੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੈ ਅੱਜ। ਧੰਨਵਾਦ ਭਾਬੀ ਤੁਹਾਡਾ ਬਹੁਤ ਬਹੁਤ।
ਕਮਲੀ ਜੀ, ਮੈਨੂੰ ਵੀ ਰਵਾਏਂਗੀ ਤੂੰ ਤਾਂ। ਹੁਣ ਐ ਕਰ, ਤੇਰੀ ਪੈਕਿੰਗ ਹੋ ਗਈ ਨਾ?
ਹਾਂ ਭਾਬੀ।
ਛੇਤੀ ਛੇਤੀ ਇੱਥੋਂ ਨਿਕਲ, ਸੱਤ ਵਜੇ ਸਾਰਿਆਂ ਨੇ ਉੱਠ ਜਾਣਾ, ਇਹ ਤੋਂ ਪਹਿਲਾਂ ਕੋਈ ਉੱਠੇ ਇੱਥੋਂ ਨਿਕਲ ਜਾ।
ਹਾਂ ਭਾਬੀ।
ਆਪਣਾ ਧਿਆਨ ਰੱਖੀ ਡਿੰਪਲ। ਚੱਲ।
ਠੀਕ ਹੈ ਭਾਬੀ।
ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਜੇ ਮੈਨੂੰ ਮੇਰਾ ਪਿਆਰ ਨਹੀਂ ਮਿਲਿਆ, ਡਿੰਪਲ ਦਾ ਪਿਆਰ ਹੁਣ ਮਿਲ ਜਾਏਗਾ। ਮੇਰੀ ਇਹ ਕੋਸ਼ਿਸ਼ ਸੀਗੀ ਤੇ ਪੂਰੀ ਹੋਈ। ਹੁਣ ਦੇਖਦੇ ਹਾਂ ਕੱਲ੍ਹ ਦੀ ਸਵੇਰ ਕਿਹੜਾ ਰੂਪ ਲੈ ਕੇ ਆਉਂਦੀ ਹੈ।
ਭਾਬੀ, ਕੀ ਬਣਿਆ? ਹੋਇਆ ਹੱਲ ਕੋਈ ਕਿ ਨਾ?
ਉਹ ਤੂੰ ਸਵੇਰੇ ਉਹੀ ਗੱਲ ਲੈ ਕੇ ਬਹਿ ਗਿਆ।
ਭਾਬੀ, ਇੱਕ ਦਿਨ ਦਾ ਟਾਈਮ ਦਿੱਤਾ ਸੀ ਤੈਨੂੰ ਤੇ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਜਵਾਬ ਚਾਹੀਦਾ।
ਦੇਖ ਅਨਮੋਲ, ਡਿੰਪਲ ਹੁਣ ਆਪਣੀ ਨਹੀਂ ਰਹਿ ਚੁੱਕੀ ਉਹ।
ਹੈਂ? ਕੀ ਮਤਲਬ ਭਾਬੀ ਤੇਰਾ? ਮੈਂ ਸਮਝਿਆ ਨਹੀਂ ਕੁਛ।
ਸਮਝਣ ਸਮਝਾਉਣ ਨੂੰ ਰਹਿ ਕੇ ਗਿਆ ਅਨਮੋਲ, ਡਿੰਪਲ ਹੁਣ ਕਿਸੇ ਹੋਰ ਦੀ ਵਹੁਟੀ ਬਣ ਚੁੱਕੀ ਹੈ। ਉਹਦੇ ਤੇ ਨਾ ਤਾਂ ਤੇਰਾ ਹੱਕ, ਨਾ ਮੇਰਾ, ਨਾ ਤੇਰੇ ਬਾਈ ਦਾ, ਨਾ ਕਿਸੇ ਹੋਰ ਦਾ ਹੱਕ ਰਿਹਾ।
ਇਹ ਕੀ ਕਹਿਨੀ ਹੈ ਭਾਬੀ ਤੂੰ? ਤੇਰਾ ਦਿਮਾਗ ਖਰਾਬ ਹੋ ਗਿਆ ਕਿ? ਕਿੱਥੇ ਡਿੰਪਲ? ਬਾਈ, ਬਾਹਰ ਆਈ ਮਾੜਾ ਜਾ। ਟੋਨੀ ਬਾਈ, ਟੋਨੀ ਬਾਈ।
ਕੋਈ ਨਾ।
ਉਹ ਕੀ ਗੱਲ ਅਨਮੋਲ, ਸਵੇਰੇ ਸਵੇਰੇ ਰੌਲਾ ਪਾਇਆ?
ਆਹ ਦੇਖ ਲੈ ਬਾਈ, ਭਾਬੀ ਕੀ ਕਹੀ ਜਾਂਦੀ ਐ, ਕਹਿੰਦੀ ਡਿੰਪਲ ਕਿਸੇ ਦੀ ਵਹੁਟੀ ਬਣ ਗਈ।
ਹੈਂ ਬੁਲਬੁਲ, ਇਹ ਕੀ ਕਹਿਣੀ ਆ ਤੂੰ?
ਹਾਂ, ਜੋ ਸੱਚ ਹੈ ਉਹੀ ਕਹਿ ਰਹੀ ਹਾਂ। ਹੁਣ ਡਿੰਪਲ ਦਾ ਨਾਮ ਤੁਸੀਂ ਆਪਣੀ ਗੰਦੀ ਜ਼ੁਬਾਨ 'ਚ ਨਾ ਹੀ ਲਓ ਤਾਂ ਚੰਗਾ ਹੈ।
ਇਹ ਕਿਵੇਂ ਹੋ ਸਕਦਾ ਹੈ? ਨਾਲੇ ਉਹ ਹੈ ਕਿੱਥੇ ਹੁਣ?
ਉਹਦਾ ਵਿਆਹ ਹੋ ਗਿਆ ਤੇ ਉਹ ਆਪਦੇ ਸਹੁਰੇ ਘਰੇ ਆ ਹੁਣ। ਨਾਲੇ ਤੁਸੀਂ ਉਹਦਾ ਕੁਝ ਨਹੀਂ ਵਿਗਾੜ ਸਕਦੇ।
ਨਾ ਐ ਕਿਵੇਂ ਵਿਆਹ ਕਰਾ ਲਿਆ? ਰਾਤ ਤਾਂ ਘਰੇ ਸੀ, ਰਾਤੋਂ ਰਾਤ ਹੀ ਵਿਆਹ ਹੋ ਜਾਂਦੇ ਆ। ਸਾਨੂੰ ਕਾਹਨੂੰ ਪਤਾ ਹੈ ਵੀ ਕਿਵੇਂ ਵਿਆਹ ਹੁੰਦੇ ਆ।
ਬਸ ਅਨਮੋਲ, ਹੁਣ ਬਹੁਤ ਹੋ ਚੁੱਕਾ। ਮੈਂ ਆਪ ਜਾ ਕੇ ਉਹਦੇ ਆਨੰਦ ਕਾਰਜ ਕਰਾ ਕੇ ਆਈ ਹਾਂ। ਜਿਹਨੂੰ ਉਹ ਪਿਆਰ ਕਰਦੀ ਸੀ, ਹੁਣ ਉਹ ਉਹਦੀ ਹੋ ਚੁੱਕੀ ਹੈ।
ਇਹ ਕੀ ਕੀਤਾ ਤੂੰ? ਆਖਰਕਾਰ ਉਹੀ ਕਰਤੂਤ ਕਰ ਵਿਖਾਈ ਨਾ ਜਿਹੜੀ ਪੰਜ ਸਾਲ ਪਹਿਲਾਂ ਕੀਤੀ ਸੀ।
ਮੈਂ ਨਹੀਂ ਛੱਡਦਾ ਉਹਨੂੰ, ਜਾਨੋਂ ਮਾਰ ਦੂੰ ਮੁੰਡੇ ਨੂੰ ਮੈਂ।
ਬਸ ਅਨਮੋਲ, ਬਹੁਤ ਹੋ ਗਿਆ। ਇਸ ਕਹਾਣੀ ਦਾ ਇੱਥੇ ਹੀ ਅੰਤ ਕਰ ਦੋ ਤਾਂ ਬਹੁਤ ਵਧੀਆ ਗੱਲ ਹੈ। ਉਹ ਪਹਿਲੇ ਤੋਂ ਹੀ ਕਿਸੇ ਹੋਰ ਦੀ ਅਮਾਨਤ ਸੀ। ਦੋ ਪਿਆਰ ਕਰਨ ਵਾਲਿਆਂ ਨੂੰ ਕੋਈ ਵੀ ਵੱਖ ਨਹੀਂ ਕਰ ਸਕਦਾ। ਹੁਣ ਤਾਂ ਰੱਬ ਵੀ ਉਹਨਾਂ ਦਾ ਗਵਾਹ ਹੋ ਗਿਆ।
ਇਹ ਤੂੰ ਚੰਗਾ ਨਹੀਂ ਕੀਤਾ ਬੁਲਬੁਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖੀ ਹੈ ਤੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਨੇ ਆਪਣੇ ਪਿਛਲੇ ਭਾਗ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਲਵਪ੍ਰੀਤ ਰਾਏ, ਸਨੀ ਤੂਰ, ਕੁਲਵਿੰਦਰ ਕੌਰ, ਸੰਦੀਪ, ਕੁਲਵਿੰਦਰ ਕੌਰ, ਹਰਲੀਨ ਕੌਰ, ਸਿਆਣ ਸਿੰਘ, ਪਰਮਜੀਤ ਕੌਰ, ਜਗਾਨਾ, ਜਸਕੀਰਤ ਧਾਲੀਵਾਲ, ਹਰਪ੍ਰੀਤ ਸਿੰਘ ਮਾਨ, ਪਰਮਜੀਤ ਕੌਰ, ਗੁਰਮੇਲ ਸਿੰਘ, ਅਗਮ ਸਿੰਘ ਦਾ ਰੋਇਲ ਕਿੰਗ, ਪ੍ਰਿਆ ਮਹਾਜਾਨ, ਰਾਜਾ ਭੁੱਲਰ, ਜਗਦੀਸ਼ ਕੌਰ, ਹਰਜਿੰਦਰ ਗਿੱਲ, ਜਸਕਮਲ ਸਿੰਘ ਮੋਹਲ, ਰਮਨਦੀਪ ਕੌਰ, ਪਰਮਜੀਤ ਕੌਰ, ਵੀਰ ਸਿੰਘ ਧਾਲੀਵਾਲ, ਰਵਿੰਦਰ, ਆਦਰਸ਼ ਵਾਲੀਆ, ਰਣਜੀਤ ਰਾਣੀ ਕੌਰ, ਸਿਲਵੀਆ ਵਾਲੀਆ, ਸੰਦੀਪ ਸੈਂਟੀ, ਆਦਰਸ਼ ਵਾਲੀਆ, ਕੋਮਲ ਢੱਲਾ, ਸਿਲਵੀਆ ਵਾਲੀਆ, ਰਨ- ਰੀਨਾ ਕੌਰ, ਰੀਨਾ ਅਰੋੜਾ, ਗੁਰਦੀਪ ਸਿੰਘ, ਸਿਮਰਜੀਤ ਕੌਰ, ਇੰਦਰਪਾਲ, ਜਸ਼ਨਪ੍ਰੀਤ, ਜੋਤ ਡੋਗਰਾ, ਸੋਨੂ, ਰਜਿੰਦਰ ਕੌਰ, ਲਵੀ ਫੋਟੋਗ੍ਰਾਫੀ, ਦਿਲਪ੍ਰੀਤ ਕੌਰ, ਗਗਨ ਬੈਨੀਪਾਲ, ਦੀਪ ਕੌਰ, ਗੁਰਸੇਵਕ ਗਿੰਨੀ, ਰਵਿੰਦਰ ਕੌਰ, ਹੰਸਾਲੀ ਹੰਸਾਲੀ ਵਾਲਾ ਪ੍ਰੀਤ, ਕੁਲਦੀਪ ਸਿੰਘ, ਰੀਆ ਕੌਰ, ਵੀਰਪਾਲ ਕੌਰ, ਸੋਨੂ ਕੁਮਾਰ, ਇਸ਼ਾਨ ਪਟਾਲਾ, ਗੁਰਲੀਨ ਸੇਖੋਂ, ਜਗਦੀਪ ਕੌਰ ਭੱਟੀ, ਰੁਪਿੰਦਰ ਕੌਰ, ਹਾਕਮ ਸਿੰਘ, ਸਿਮਰਨ ਢਿੱਲੋਂ, ਸੁਖਮਨ ਬੋਪਾ ਰਾਏ, ਬਰਾੜ ਪਰਵਿੰਦਰ, ਮਾਹੀ, ਸੰਦੀਪ ਸੈਂਟੀ, ਗੁਰਪ੍ਰੀਤ ਧਾਲੀਵਾਲ, ਹਰਜਿੰਦਰ ਸਿੰਘ, ਪ੍ਰਿਆ ਮਹਾਜਾਨ, ਆਰਸੀ ਚਹਿਲ, ਸੁਰਿੰਦਰ ਕੌਰ, ਵੀਰਪਾਲ ਕੌਰ, ਜਸ਼ਨ ਕੌਰ, ਅੰਗਰੇਜ਼, ਜਸ਼ਨਦੀਪ, ਸੀਰਤ ਕੌਰ, ਗੁਰਸ਼ਰਨ ਢਿੱਲੋਂ, ਪੂਜਾ, ਹਰਪ੍ਰੀਤ ਕੌਰ, ਪਰਮਜੀਤ ਕੌਰ, ਸਣੀ ਤੂਰ, ਸੰਦੀਪ ਕੁਮਾਰ, ਲਾਡੀ ਤਲਵੰਡੀ, ਕੁਲਦੀਪ ਕੌਰ, ਕਰਨ ਦਿਓਲ, ਕਮਲ ਰਾਣੀ, ਕੁਲਦੀਪ ਕੌਰ, ਈਸ਼ਾ ਮਹਿਰਾ, ਸੋਨੂ ਕੁਮਾਰ, ਸਿਮਰਜੀਤ ਕੌਰ, ਗੁਰਸੇਵਕ ਸਿੰਘ ਕੌਰ, ਰਮਨਦੀਪ, ਲਖਵਿੰਦਰ ਕੌਰ, ਕਵਲਜੀਤ ਕੌਰ ਚਾਦਰਾ, ਵਿਕਰਮਜੀਤ ਸਿੰਘ, ਕਰਮਜੀਤ ਕੌਰ, ਗੁਰਮੁਖ ਰਤੂ, ਹਰਜਿੰਦਰ ਗਿੱਲ, ਕਰਮਜੀਤ ਔਲਖ, ਅਮਨ ਤੇਰੀ ਦੀਪ ਗਿੱਲ, ਅਮਨਦੀਪ ਵਾਲੀਆ। ਹਾਂਜੀ, ਤੇ ਇਸ ਪਾਰਟ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ, ਅਗਲੇ ਭਾਗ 'ਚ ਤੁਹਾਡੇ ਵੀ ਨਾਮ ਬੋਲਾਂਗੇ। ਤੇ ਤੁਹਾਡੇ ਸਾਹਮਣੇ ਇੱਕ ਨਵੀਂ ਸੀਰੀਜ਼ ਲੈ ਕੇ ਹਾਜ਼ਰ ਹੋ ਰਹੇ ਹਾਂ ਤੇ ਇਸ ਸੀਰੀਜ਼ ਦਾ ਆਪਾਂ ਐਂਡ ਕਰ ਰਹੇ ਹਾਂ ਅਗਲੇ ਭਾਗ ਦੇ ਵਿੱਚ। ਦੱਸੋ ਫਿਰ ਇਹ ਸੀਰੀਜ਼ ਵਧੀਆ ਲੱਗੀ, ਇਹੀ ਚਲਾਈਏ ਜਾਂ ਮਤਲਬ ਅੱਗੇ ਆਪਾਂ ਪਾਰਟ ਲੈ ਕੇ ਆਈਏ? ਅਸੀਂ ਤਾਂ ਸੋਚਿਆ ਇੱਕ ਨਵੀਂ ਸੀਰੀਜ਼ ਸ਼ੁਰੂ ਕਰੀਏ। ਦੱਸੋ ਫਿਰ ਕਮੈਂਟਾਂ 'ਚ। ਮਿਲਦੇ ਹਾਂ ਅਗਲੇ ਪਾਰਟ ਦੇ ਨਾਲ। ਧੰਨਵਾਦ ਇੰਨਾ ਪਿਆਰ ਦੇਣ ਲਈ। ਸਤਿ ਸ੍ਰੀ ਅਕਾਲ।